ਹੈਲੋ ਗਾਇਸ, ਜਾਣਦੇ ਨੂੰ ਹੈਲੋ ਐ ਹੈਲੋ ਕਰਦੇ।
ਕਿਹਨੂੰ?
ਉਹ ਵੀਡੀਓ ਬਣੀ ਜਾਂਦੀ, ਹੈਲੋ ਕਰਦੇ।
ਨਹੀਂ ਭਾਈ, ਐਵੇਂ ਕਰ।
ਐਵੇਂ ਫੋਟੋ ਕਰਾਉਣ ਵੇਲੇ ਤਾਂ ਕਹਿੰਦਾ ਨਹੀਂ। ਕੱਲ ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ ਲੋਈ ਦਿਖਾਵਾਂ ਤੈਨੂੰ? ਮੈਂ ਕਿਹਾ ਲਿਆ। ਕਹਿੰਦਾ ਮੈਂ ਨਵੀਂ ਲੈ ਕੇ ਆਇਆ। ਮੈਂ ਕਿਹਾ ਕਿੰਨੇ ਦੀ? ਕਹਿੰਦਾ ਚਾਰ ਸੌ ਦੀ। ਕਹਿੰਦਾ ਧਾਗੇ ਜੇ ਨਿਕਲਦੇ। ਮੈਂ ਕਿਹਾ ਵੱਟ ਦੇਣੇ ਪੈਣਗੇ ਜੇ।
ਤੇ ਹੋਰ।
ਸੋਹਣੀ ਆ ਲੋਈ ਹੈ ਨਾ? ਕਿੰਨੇ ਦੀ ਸੀ?
ਚਾਰ ਸੌ।
ਐਂ ਤਾਂ ਕਰਦੇ।
ਨਹੀਂ, ਉਹ ਦੂਜਾ ਤੇਰਾ ਨਾ ਕਿਉਂ ਵੀ
ਬਾਪੂ ਨਾ ਵੀ ਖਾਤੇ 'ਚ ਪੈਸੇ ਕੱਢ ਲੂਗਾ।
ਹੈਂ?
ਉਹ ਤਾਂ ਸੱਤ ਸੌ ਮੰਗਦਾ ਸੀ।
ਕਿਹਦਾ? ਵੱਡੀ ਦਾ?
ਉਸੇ ਲੋਈ ਦਾ।
ਹੂੰ।
ਤੇ ਵਿਕੀਆਂ ਨਾ ਉਹਦੀਆਂ ਉਹਦੇ।
ਅੱਛਾ।
ਉਹਦਾ ਮੈਂ ਮੂੰਹ ਨਹੀਂ ਕਰਨੀ।
ਬੋਣੀ ਕਰਨ ਤੂੰ ਆਖਣੇ ਕਿ ਚਾਰ ਸੌ ਚ ਹੀ ਆਉਂਦੇ।
ਹਾਂ, ਠੀਕ।
ਉਹ ਬਾਪੂ ਤਾਂ ਥੱਕ ਗਿਆ ਉਹ।
ਪੰਜ ਪੰਜ ਸੌ ਦੀ ਤਾਂ ਦਿੰਦੇ ਹੀ ਦਿੰਦੇ।
ਹੂੰ, ਸੋਹਣੀ ਆ ਲੋਈ।
ਮੈਂ ਖੋਰੀ ਹੈ ਬੜੀ।
ਬਾਪੂ ਨੂੰ ਵੀ ਆਈ ਕਰਦੇ, ਹੈਲੋ ਕਰਦੇ।
ਹੈਲੋ ਹੈਲੋ ਤਾਂ ਕਰਦੇ।
Hello hello.
ਆ ਹੱਥ ਕੱਢ ਕੇ ਕਰ।
ਬਾਪੂ ਨਾ ਕਰੇ, ਖਾਤੇ 'ਚ ਪੈਸੇ ਕੱਢ ਲੂਗਾ।
ਇਹ ਹੱਥ ਮੈਂ ਠਰੇ ਪਏ ਆ।
ਉਹ ਨਹੀਂ, ਫਿਰ ਚਾਹ ਵੀ ਤਾਂ ਪੀਏਗਾ, ਹੱਥ ਕੱਢ ਕੇ ਪੀਏਗਾ ਕਿ ਸਿੱਧੀ ਬੁੱਲਾਂ ਨੂੰ ਲਾਤਾ ਮੈਂ?
ਹੂੰ, ਨਹੀਂ ਕੁਛ ਹੋਰ ਵੇਖ ਲਈ।
ਇੱਧਰ ਲਿਆ ਰਾਜਵੀਰ।
ਉਹ ਗੁਰਪ੍ਰੀਤ ਦੀ ਬਣਾ ਦੇ ਫੋਟੋ ਦਾ ਉਹਦੀ।
ਹੈਂ? ਉਹ ਤਾਂ ਵਿਚਾਰਾ ਚਾਹ ਪੀ ਜਾਂਦਾ।
ਲਾ ਕੇ ਮਾਰੀ ਜਾਂਦਾ ਮੈਂ। ਆਨੇ ਚ ਕੱਢੀ ਜਾਂਦਾ ਤੇਰੇ।
ਬਾਪੂ ਖਾਤੇ 'ਚ ਪੈਸੇ ਕੱਢ ਲੂਗਾ।
ਇੱਕ ਆ ਬੈਠਾ ਸਾਡਾ ਕਿਸ਼ਤਾਂ ਵਾਲਾ।
ਆਏ ਦੋਸਤੋ, ਬਾਪੂ ਨੂੰ ਅਸੀਂ ਡਰਾ ਦਾ ਖਾਤੇ 'ਚ ਪੈਸੇ ਕੱਢ ਲੂਗਾ, ਤਾਂ ਅਸੀਂ ਬਾਪੂ ਨੂੰ ਐਂ ਟਾਟਾ ਨਹੀਂ ਕੀਤਾ।
ਹੂੰ।
ਚਾਹ ਪੀ ਲੋ ਬਾਪੂ, ਚਾਹ ਪੀ ਲੈ। ਹੈਲੋ ਕਰਦੀ, ਹੈਲੋ ਨਾ ਕਰੀ, ਖਾਤੇ 'ਚ ਪੈਸੇ ਕੱਢ।
ਅੱਜ ਮੌਸਮ ਦੱਸ ਕਿਵੇਂ ਆ?
ਵਧੀਆ ਬਣਦੀ ਹੈ ਵੀਡੀਓ। ਮੈਂ ਪਬਜੀ ਖੇਡ ਰਿਹਾ ਆ ਜਾ ਮਿਸਤਰੀ ਆਪਣਾ ਚਾਹ ਪੀਣ ਨੂੰ।
ਨਾਲ ਕੀ ਆਏ ਓਏ?
ਰਸਗੁੱਲੇ।
ਰਸਗੁੱਲੇ ਤੇਰੀ ਮਾਂ ਨੇ ਬਣਾਏ ਤੇ?
ਬਾਪੂ ਚਾਹ ਪੀ ਲੈ, ਠੰਡੀ ਹੈ। ਉਹਦੀ ਬਾਹਰ ਰੱਖਦਾ। ਹੂੰ ਉਹਦੀ
ਹੂੰ। ਲੈ ਬਾਪੂ ਦੀ ਚਾਹ ਦੇਖ ਉਹਨਾਂ।
ਰਸਗੁੱਲਾ ਬਾਪੂ ਨੂੰ ਖਾ ਲੈ, ਇੱਧਰ ਹੀ ਆ ਜਾ।
ਹੁਣ ਵੀ ਤਾਂ ਹੱਥ ਕੱਢਿਆ। ਹੈਲੋ ਕਰਦੇ ਹੁਣ ਇੱਕ ਵਾਰੀ।
ਹੈਲੋ।
ਐਂ ਕਰਦੇ ਐਂ।
ਬਾਪੂ ਖਾਤੇ 'ਚ ਪੈਸੇ ਕੱਢ ਲੂਗਾ, ਖਾਤੇ 'ਚ ਪੈਸੇ ਕੱਢ ਲੂਗਾ, ਹੈਲੋ ਨਾ ਕਰੀ।
ਮੈਂ ਕਿਹੜਾ ਜਵਾਕ ਹੈ? ਮੇਰੇ ਖਾਤੇ 'ਚ ਕਿਹੜਾ ਪੈਸੇ ਆ?
ਕਿ ਮੈਂ ਤਾਂ ਮੰਗਦਾ।
ਓ ਬਾਪੂ,
ਇੱਕ ਉਹ ਖੜਾ ਗੰਦੀ ਲਾਦ ਲਾਦ ਦੀ ਪੁੱਛ ਕੇ ਆਵਾਂ। ਆਏ ਥੋੜੀ ਪੁੱਛੀਦਾ ਹੁੰਦਾ ਯਾਰ, ਹੁਣ ਪੁੱਛਣਾ ਹੀ ਨਹੀਂ ਹੁੰਦਾ। ਸੱਚੀ ਰਸਗੁੱਲੇ ਆ ਮਾਂ ਲਾ ਕੇ ਤਾਂ ਉਹ ਚੋੜ ਕਰਦਾ।
ਹੁਣ ਸੱਦ ਲਓ, ਚਾਹ ਪੀਣ ਵਾਲੀ ਆ। ਤੇ ਭਾਈ ਨੂੰ ਸੱਦ ਲਓ। ਬਸ।
ਬਸ ਦੋ ਖਾਏਗਾ? ਇਕੱਠੀ ਖਾਈ ਜਾਂਦਾ ਯਾਰ, ਇੱਕ ਇੱਕ ਕਰਕੇ ਖਾ।
ਹੂੰ ਤੋ ਪਲੇਟ ਲੈ ਕੇ ਕਹਿੰਦਾ ਦਵਾ ਦਵਾ ਆ ਜਾ।
ਰਸਗੁੱਲੇ, ਰਸਗੁੱਲੇ।
ਪਲੇਟ ਲੈ ਕੇ।
ਚਾਹ ਠੰਡੀ ਹੋ ਜਾਂਦੀ ਹੈ ਯਾਰ।
ਚਾਹ ਦਾ ਤਾਂ ਬਹਾਨਾ ਹੈ, ਠੰਡੇ ਦੇ ਤਾਂ ਰਸਗੁੱਲੇ ਹੁੰਦੇ ਆ।
ਬਾਪੂ, ਤੁਹਾਡਾ ਇੱਕ ਗੁਲਾਬ ਜਾਮੁਨ ਆਈ ਹੈ, ਲੈ ਲਓ।
ਉਹਨੂੰ ਪਾ ਦੇ ਮੇਰੇ ਬੰਦੇ ਦਾ।
ਕਿਹਨੂੰ? ਕੁੱਤੇ ਨੂੰ?
ਹਰਮਨ ਨੂੰ।
ਹਰਮਨ ਆਊਗਾ।
ਹੈਲੋ ਤਾਂ ਕਰਦੇ।
ਖਾਤੇ ਪੈਸੇ ਕੱਢ ਲੂਗਾ। ਬਾਪੂ ਨੂੰ ਡਰਾਈ, ਬਾਪੂ ਨੇ ਪਤਾ ਨਹੀਂ।
ਉਹ ਚਾਹ ਪੀ ਲਾ, ਪੀ ਲਈ।
ਫਿਰ ਨਹੀਂ ਬਾਪੂ ਕੋਲੇ। ਬਾਪੂ ਫੇਰ ਕਰੀ, ਬਾਪੂ ਫੇਰ ਕਰੀ, ਕਰੀ ਨਾ।
ਹਾਂ, ਚਾਹ ਠੰਡੀ ਆਉਂਦੀ ਹੈ,
ਖੜ ਜਾ, ਖੜ ਜਾ, ਖੜ ਜਾ।
ਚਾਹ ਠੰਡੀ ਆਉਂਦੀ ਹੈ।
ਤੂੰ ਬਾਪੂ ਫੇਰ ਕਰੀ।
ਬਾਪੂ, ਗੁੜ ਤਾਂ ਲਿਬੜਿਆ ਤੇਰਾ। ਝਾੜ ਦੇ, ਝਾੜ ਦੇ, ਲੋਈ ਝਾੜ ਲਈ ਐ।
ਚਾਹ ਕੋਲ ਬੰਦੇ, ਤੂੰ ਚਾਹ ਪੀ ਲੈ ਘੁੱਟ। ਆਹੋ।
ਚਾਹ ਪਹਿਲਾਂ ਹੀ ਠੰਡੀ ਹੈ।
ਕੱਲ ਮੈਨੂੰ ਪਤਾ ਕੀ ਕਹਿੰਦਾ ਅੰਕਲ ਬਾਪੂ? ਕਹਿੰਦਾ ਮੈਂ ਨਾ ਨਵੀਂ ਲੋਈ ਲਿਆ। ਮੈਂ ਕਿਹਾ ਅੱਛਾ। ਕਹਿੰਦਾ ਮੇਰੀ ਫੋਟੋ ਖਿੱਚ ਨਾ। ਮੈਂ ਘੈਂਟ ਹੋਣਾ। ਫੇਰ ਮੈਨੂੰ ਕਹਿੰਦਾ ਖੜ ਜਾ, ਖੜ ਜਾ। ਮੈਂ ਕੀ ਹੋਇਆ? ਕਹਿੰਦਾ ਮੁੱਛਾਂ ਨੂੰ ਵੱਟ ਤਾਂ ਦੇਣਾ
ਨਾ, ਮੈਂ ਤਾਂ ਕੋਈ ਆਖਿਆ ਨਹੀਂ, ਮੈਂ ਤਾਂ ਕਦੇ ਦਿੱਤੇ ਹੀ ਨਹੀਂ ਚੱਲ।
ਹੈ।
ਨਹੀਂ ਨਹੀਂ, ਹੈਗੇ ਆ ਰੱਬ ਕੋਲ ਹੈਗੇ।
ਹਾਂ, ਤਾਂ ਮੈਂ ਠੰਡੀਆਂ ਲੱਗੀਆਂ, ਥਰਮੋਸ ਚ ਪਾ ਕੇ ਦੇ।
ਰਹਿਣ ਦਾ ਕਰ ਬੋਲਣ ਨੂੰ, ਇਹ ਤੋਂ ਵੀ ਰਹਿ ਜਾਂਗੇ।
ਨਹੀਂ, ਠੰਡੀ ਚਾਹ ਥੋੜੀ ਠੰਡੀ, ਪਤਾ ਨਹੀਂ ਚਿਰ ਲਾਦਾ ਉੱਥੇ ਰੱਖ ਕੇ।
ਹੂੰ
ਮੈਨੂੰ ਪਤਾ ਕਾਹਤੋਂ ਠੰਡੀ ਆਉਂਦੀ ਹੈ।
ਹੂੰ
ਠੰਡ ਸਰਦੀ ਜ਼ਿਆਦਾ ਹੋ ਗਈ ਬਈ।
ਉਹ ਕਹਿੰਦੇ ਟਾਈਮ ਤੱਕ ਹੀ ਬਾਹਲਾ ਲੈ ਜਾਂਦੇ, ਚਾਹ ਹੀ ਬੈਠਾ ਰਹਿ ਕਰਨਗੇ ਜੇ ਤੱਤੀ ਹੋਈ ਤਾਂ।
ਕਿਉਂ ਵੀ?
ਹੂੰ।
ਬਾਪੂ ਨੇ ਯਾਰ ਅੱਜ ਹੈਲੋ ਨਹੀਂ ਕੀਤੀ।
ਹੈਲੋ, ਤੂੰ ਜਾਈ ਜਾਂਦਾ।
ਉਹ ਲੈ ਬਾਈ ਹੁੰਦੀ ਜਾਣ ਵੇਲੇ ਹੈਲੋ।
ਬਾਪੂ ਐ ਕਰੀ, ਕਰੀ ਨਾ, ਹੱਥ 'ਚ ਪੈਸੇ ਕੱਢ ਲੂੰਗਾ।
ਆਹ ਤਾਂ ਕਰੀ ਨਾ, ਇੱਕਾ ਤਾਂ ਕਰ।
ਬਾਪੂ ਪੈਸੇ ਕੱਟ ਲੈਣਗੇ, ਨਾ ਕਰੇ।
ਹੂੰ।
ਉਹ ਨਹੀਂ ਕੱਟਦੇ ਯਾਰ, ਮੇਰੇ ਕਿਹੜਾ ਕੱਟਦੇ ਆ?
ਇਹ ਉਂਗਲਾਂ ਸਾਫ ਲੈਂਦਾ, ਇਹ ਐਂ ਕਰਕੇ
ਤੁਸੀਂ ਵੀ ਤਾਂ ਕੀਤੀ ਦੇ, ਤੁਹਾਡੇ ਕੱਟੇ ਗਏ।
ਇਹ ਬਾਪੂ ਪੈਸੇ ਐ ਉਂਗਲਾਂ ਕਰਦਾ ਫਿਰ ਆ।
ਇਹ ਤਾਂ ਹੈ ਹੀ ਨਹੀਂ, ਮੈਂ ਖਾਤੇ ਚ ਪਾਈ ਨਹੀਂ, ਪਾਈ ਨਹੀਂ ਖਾਤੇ ਚ।
ਹੂੰ, ਆਪਣੇ ਖਾਤੇ 'ਚ ਹੀ ਨਹੀਂ ਚਾਰ ਰੁਪਏ ਦਾ ਹੀ ਲੈ ਕਰਤੀ, ਕੀ ਕੱਟ ਲਊਗਾ?
ਕੀ ਕੱਟ ਲੂਗਾ?
ਬਾਪੂ ਕਰੀ ਇੱਕ ਵਾਰੀ ਐ।
ਨਾ ਨਾ ਨਾ, ਕਿਉਂ ਯਾਰ, ਬੁੱਢੇ ਬੰਦੇ ਨੇ ਵਿਚਾਰੇ ਨੇ ਪੈਸੇ ਦਾ ਖਾਤਾ ਸਾਫ਼ ਕਰਦਾ ਹੁੰਦਾ।
ਮਜ਼ਾਕ।